ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਇਹ ਸੂਟ ਆਪਾਂ ਨੇ ਪਹਿਲਾਂ ਲਾਈਵ ਦੇ ਵਿੱਚ ਦਿਖਾਏ ਸੀ, ਉਦੋਂ ਕੰਪਲੀਟ ਨਹੀਂ ਹੋਏ ਸੀ, ਹੁਣ ਕੰਪਲੀਟ ਹੋ ਗਏ ਜੀ। ਇਹ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ, ਐਕਸਟਰਾ ਰੈਡੀ ਕੀਤੇ ਹੋਏ ਨੇ। ਜਿਹੜੀ ਵੀ ਮੇਰੀ ਭੈਣ ਨੇ ਕਿਸੇ ਨੇ ਸੂਟ ਲੈਣੇ ਹੋਏ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ, ਸੋ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾਇਆ ਕਰੋ ਜੀ, ਜੋ ਕਿ ਆਨਲਾਈਨ ਸ਼ਾਪਿੰਗ ਕਰਨ ਦੇ ਵਿੱਚ ਇੰਟਰਸਟ ਰੱਖਦੀਆਂ ਨੇ। ਆਪਣੀ ਵੀਡੀਓ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਤਾਂ ਜੋ ਜਿਹੜੀ ਵੀ ਆਪਾਂ ਵੀਡੀਓ ਨਿਊ ਅਪਲੋਡ ਕਰਦੇ ਹਾਂ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ ਜੀ। ਹੁਣ ਆਪਾਂ ਆਉਂਦੇ ਹਾਂ ਸੂਟਾਂ ਦੇ ਉੱਪਰ ਦੀ। ਇਹ ਆਪਾਂ ਨੇ ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਵੀਰੇ, ਏਕੇ ਟੈਕਸ ਦਾ ਸੂਟ ਆ। ਮੈਂ ਤੁਹਾਨੂੰ ਕੰਨੀ ਦੇ ਉੱਪਰ ਮੋਹਰ ਲੱਗੀ ਦਿਖਾ ਦਿੰਦੀ ਹਾਂ। ਆਹ ਦੇਖੋ ਜੀ, ਏਕੇ ਟੈਕਸ ਦਾ ਸੂਟ ਆ, ਰੈਡੀ ਟੂ ਡਿਸਪੈਚ ਆ। ਇਹ ਸ਼ਰਟ ਦੀ ਫਰੰਟ ਲੁੱਕ ਆ ਗਈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਹੋਇਆ। ਇਹ ਵਾਲਾ ਵਰਕ ਸੇਮ ਆਪਾਂ ਨੇ ਪਹਿਲਾਂ ਨੀਡਲ ਦੇ ਨਾਲ ਵੀ ਕਰਵਾਇਆ ਸੀ, ਇਸ ਵਾਰ ਮਸ਼ੀਨ ਦੇ ਨਾਲ ਇਹ ਵਾਲਾ ਵਰਕ ਆ ਜਿਹੜਾ ਕਰਵਾਇਆ। 20 ਇੰਚ ਘੇਰੇ ਦੇ ਵਿੱਚ ਵਰਕ ਹੋਇਆ ਹੋਇਆ। ਅਗਰ ਮੇਰੀ ਕੋਈ ਭੈਣ ਇਹਦਾ ਘੇਰਾ 23 ਇੰਚ ਰੱਖਣਾ ਚਾਹੁੰਦੀ ਹੈ, 24 ਇੰਚ ਰੱਖਣਾ ਚਾਹੁੰਦੀ ਆ, ਤਾਂ ਉਹ ਕੀ ਹੋਊਗਾ, ਸਾਈਡਾਂ ਤੋਂ ਇੰਨੀ ਕੁ ਸਪੇਸ ਆ ਜਿਹੜੀ ਇੱਦਾਂ ਰਹਿ ਜੂਗੀ ਜੀ। ਜਿੰਨਾ ਮਰਜ਼ੀ ਤੁਸੀਂ ਇਹਦਾ ਈਜ਼ੀਲੀ 25 ਤੱਕ ਜਿਹੜਾ ਘੇਰਾ ਰੱਖ ਸਕਦੇ ਹੋ ਜੀ। ਲੈਂਥ ਵੀ ਤੁਸੀਂ ਆਪਣੀ ਮੈਜਰਮੈਂਟ ਦੇ ਅਕੋਰਡਿੰਗ ਜਿਹੜੀ ਬਣਾ ਸਕਦੇ ਹੋਗੇ। ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਕੰਮ ਕੀਤਾ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਨੈਕ ਬਣਿਆ, ਨੈਕ ਇੱਧਰੋਂ ਫੋਲਡ ਹੋਇਆ ਹੋਇਆ ਜੀ। ਇਹ ਆ ਗਈ ਸੂਟ ਦੀ ਫੁੱਲ ਲੁੱਕ ਵੀਰੇ, ਤੁਸੀਂ ਦੇਖ ਸਕਦੇ ਹੋ। ਇਹਦੀਆਂ ਆ ਗਈਆਂ ਜਿਹੜੀਆਂ ਜੀ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ, ਇਹ ਬਾਹਾਂ ਦੇ ਉੱਪਰ ਕੰਮ ਆ ਗਿਆ। ਸੇਮ ਹੀ ਵਰਕ ਹੈ ਜਿਹੜਾ ਆਪਾਂ ਨੇ ਪੌਂਚਿਆਂ ਦੇ ਉੱਪਰ ਕੀਤਾ ਹੋਇਆ ਜੀ, ਇਹ ਵਾਲਾ ਪੌਂਚਿਆਂ ਦੇ ਉੱਪਰ ਆ ਗਿਆ। ਇਹ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈਗਾ। ਅਗਰ ਕਿਸੇ ਮੇਰੀ ਭੈਣ ਨੂੰ ਪਸੰਦ ਆਉਂਦਾ ਤਾਂ ਉਹ ਮੇਰੇ ਨੰਬਰ 'ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਨੇ ਜੀ। ਇਹਦੇ ਵਿੱਚ ਪ੍ਰਾਈਜ਼ ਵੀਰੇ ਮੈਂ ਸਾਰਿਆਂ ਦਾ ਮੈਂਸ਼ਨ ਵੀਡੀਓ ਦੇ ਵਿੱਚ ਹੀ ਜਿਹੜਾ ਕਰ ਦਾਂਗੀ ਜੀ। ਇੱਕ ਇਹਦੇ ਵਿੱਚ ਆਪਣੇ ਕੋਲੇ ਇਹ ਕਲਰ ਆ ਗਿਆ, ਇਹ ਪਿਓਰ ਕਾਟਨ ਦੇ ਉੱਪਰ ਰੈਡੀ ਹੋਇਆ ਹੈ। ਇਹ ਅੱਜ ਆਪਾਂ ਨੇ ਦੋਨੋਂ ਸੂਟ ਆ ਜਿਹੜੇ ਡਿਸਕਾਊਂਟ ਦੇ ਉੱਪਰ ਕੱਢੇ ਹੋਏ ਨੇ ਜੀ। ਇਹ ਸੂਟ ਦਾ ਪ੍ਰਾਈਸ ਸਿਰਫ 1250 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈਗਾ। ਇਹ ਵਾਲਾ ਵੀ ਸੇਮ ਸੂਟ ਹੈ ਜਿਹੜਾ ਰੈਡੀ ਟੂ ਡਿਸਪੈਚ ਆ, ਕਿਸੇ ਮੇਰੀ ਭੈਣ ਨੇ ਲੈਣਾ ਹੋਇਆ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਕਲਰ ਆ, ਤੁਸੀਂ ਦੇਖ ਸਕਦੇ ਹੋ ਕਿ ਇਹ ਦੋਨੋਂ ਸੂਟ ਆਪਣੇ ਕੋਲੇ ਜਿਹੜੇ ਹੈਗੇ ਆ ਜੀ ਰੈਡੀ ਟੂ ਡਿਸਪੈਚ ਆ। ਅਗਰ ਤੁਸੀਂ ਸੇਮ ਡਿਜ਼ਾਈਨ ਨੂੰ ਕਿਸੇ ਹੋਰ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਕਿਸੇ ਹੋਰ ਫੈਬਰਿਕ ਦੇ ਉੱਪਰ ਵੀ ਕਰਵਾ ਸਕਦੇ ਹੋਗੇ।
ਇੱਕ ਇਹਦੇ ਵਿੱਚ ਆਪਾਂ ਨੇ ਇਹ ਡਿਜ਼ਾਈਨ ਰੈਡੀ ਕੀਤਾ, ਬਹੁਤ ਹੀ ਸੋਹਣਾ ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਬਰੀਕ ਕੰਮ ਹੋਇਆ ਹੋਇਆ ਹੈਗਾ। ਇਹ ਆਪਾਂ ਨੇ ਰਾਮਟੈਕਸ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹ ਆਪਾਂ ਨੇ 25 ਇੰਚ ਘੇਰੇ ਦੇ ਅਕੋਰਡਿੰਗ ਰੈਡੀ ਕੀਤਾ ਹੋਇਆ। ਇੱਕ ਵਾਰ ਅਗਰ ਕੋਈ ਮੇਰੀ ਭੈਣ 23 ਇੰਚ ਘੇਰਾ ਰੱਖਣਾ ਚਾਹੁੰਦੇ ਆ ਤਾਂ ਉਹ ਸਾਈਡਾਂ ਤੋਂ ਆਹ ਵਾਲੀ ਚੀਜ਼ ਨੂੰ ਫੋਲਡ ਕਰਕੇ ਜਿਹੜਾ 23 ਇੰਚ ਘੇਰਾ ਦੋਨੇ ਸਾਈਡਾਂ ਤੋਂ ਫੋਲਡ ਕਰਕੇ ਈਜ਼ੀਲੀ ਰੱਖ ਸਕਦੇ ਨੇ ਜੀ। 23, 22, 24, 25 ਇਹ ਤੱਕ ਘੇਰਾ ਜਿਹੜਾ ਤੁਸੀਂ ਰੱਖ ਸਕਦੇ ਹੋ। ਸਾਰੀ ਸ਼ਰਟ ਦੇ ਵਿੱਚ ਐਦਾਂ ਹੀ ਬੂਟੀ ਬਣੀ ਹੋਈ ਹੈ। ਸੇਮ ਬੂਟੀ ਹੈ ਜਿਹੜੀ ਆਪਾਂ ਨੇ ਬਾਹਾਂ ਦੇ ਉੱਪਰ ਬਣਾਈ ਹੈ ਜੀ। ਮੈਂ ਤੁਹਾਨੂੰ ਦਿਖਾ ਦਿੰਦੀ ਇੱਕ ਵਾਰ। ਸੇਮ ਹੀ ਮੇ ਵੀ ਪੌਂਚਿਆਂ ਦੇ ਉੱਪਰ ਹੋਊਗੀ। ਇੱਕ ਵਾਰ ਮੈਂ ਤੁਹਾਨੂੰ ਉਹ ਵੀ ਚੈੱਕ ਕਰਾ ਆ ਸੀ ਜੀ। ਹਾਂਜੀ, ਸੇਮ ਹੀ ਜਿਹੜੀ ਪੌਂਚਿਆਂ ਦੇ ਉੱਪਰ ਬਣੀ ਹੋਈ ਹੈ, ਸੇਮ ਹੀ ਬਾਹਾਂ ਦੇ ਉੱਪਰ ਬਣੀ ਹੋਈ ਆ। ਇਹ ਸੂਟ ਵੀ ਸਿਰਫ ਆਪਣੇ ਕੋਲੇ 1500 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਓਰੀਜਨਲ ਰਾਮਟੈਕਸ ਦਾ ਸਟੱਫ ਲਾਇਆ ਹੋਇਆ। ਸਾਰੀ ਕੰਨੀ ਦੇ ਉੱਪਰ ਜਿਹੜੀ ਰਾਮਟੈਕਸ ਦੀ ਵੀਰੇ ਮੋਹਰ ਆਊਗੀ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਸੋਹਣਾ ਜਿਹੜਾ ਲਾਈਨਿੰਗ ਵਾਲਾ ਕੱਪੜਾ ਹੈਗਾ ਇਹ। ਇਹਦੇ ਉੱਪਰ ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ ਹੈਗਾ, ਕਲਰ ਵੀ ਬਹੁਤ ਪਿਆਰਾ ਹੈਗਾ। ਇੱਕ ਇਹਦੇ ਵਿੱਚ ਆਪਾਂ ਨੇ ਰੈਡੀ ਕੀਤਾ ਹੈਗਾ, ਮੈਂ ਤੁਹਾਨੂੰ ਸਾਰੇ ਸੂਟ ਤਕਰੀਬਨ ਦਿਖਾਉਣ ਦਾ ਕੋਸ਼ਿਸ਼ ਕਰਾਂਗੀ ਜੀ। ਇੱਕ ਇਹਦੇ ਵਿੱਚ ਆਪਾਂ ਨੇ ਰੈਡੀ ਕੀਤਾ ਹੈਗਾ ਇਹ ਵਾਲਾ ਸੂਟ। ਡਿਜ਼ਾਈਨਿੰਗ ਸੇਮ ਹੈ ਇਹਦੀ ਵੀ, ਬਿਲਕੁਲ ਐਜ਼ it is same. Fabric ਸਾਰਿਆਂ ਲਈ ਆਪਾਂ ਨੇ ਵਧੀਆ ਹੀ ਯੂਜ਼ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਪਿਓਰ ਗੀਜ਼ਾ ਕਾਟਨ ਦਾ ਫੈਬਰਿਕ ਯੂਜ਼ ਕੀਤਾ ਹੋਇਆ। ਵਰਕ ਇਹਦਾ ਵੀ ਬਹੁਤ ਸੋਹਣਾ ਹੋਇਆ ਹੋਇਆ ਵੀਰੇ, ਸੇਮ ਐਜ਼ it is ਇਹੀ ਵਰਕ ਹੋਇਆ ਹੋਇਆ ਸ਼ਰਟ ਦੀ ਫਰੰਟ ਦੇ ਉੱਪਰ। ਇਹ ਆਪਣੇ ਕੋਲੇ 1350 ਰੁਪਏ ਦੇ ਵਿੱਚ ਸੂਟ ਰੈਡੀ ਟੂ ਡਿਸਪੈਚ ਹੈ ਜੀ। ਇਹ ਵਾਲਾ ਸੂਟ ਵੀ ਤੁਸੀਂ ਵਰਕ ਨੂੰ ਇੱਕ ਵਾਰ ਦੇਖ ਸਕਦੇ ਹੋ। ਇੱਕ ਇਹਦੇ ਵਿੱਚ ਆਪਾਂ ਨੇ ਜਿਹੜਾ ਰੈਡੀ ਕੀਤਾ, ਸੈਵਾ ਕਾਟਨ ਦੇ ਉੱਪਰ ਰੈਡੀ ਕੀਤਾ ਹੈਗਾ। ਇਹ ਵਾਲੀ ਸ਼ਰਟ ਆ ਗਈ ਜਿੱਦਾਂ, ਇਹ ਵਾਲੀ ਬਾਟਮ ਆ ਗਈ ਜੀ। ਇਹ ਸੂਟ ਆਪਣੇ ਕੋਲੇ ਡਿਸਕਾਊਂਟ ਦੇ ਉੱਪਰ ਆ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੇ ਆ ਤਾਂ ਆਪਾਂ ਸਿਰਫ 1200 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ ਇਹ ਵਾਲਾ ਸੂਟ ਜਿਹੜਾ। ਇੱਕ ਆਪਣੇ ਕੋਲੇ ਇਹ ਵਾਲਾ ਸੂਟ ਆਇਆ ਸੀਗਾ, ਇਹ ਆਪਣੀ ਮੇਰੀ ਭੈਣ ਨੇ ਨਾ ਕਿਸੇ ਨੇ ਆਰਡਰ ਕੀਤਾ ਸੀ ਸਾਡੇ ਕੋਲੋਂ, ਅਤੇ ਉਹ ਥੋੜ੍ਹਾ ਜਿਹਾ ਨਾ ਮੈਂ ਉਹਨਾਂ ਦਾ ਉਦੋਂ ਨੰਬਰ ਸੇਵ ਕਰਨਾ ਭੁੱਲ ਗਈ ਅਤੇ ਬਾਅਦ ਦੇ ਵਿੱਚ ਉਹਨਾਂ ਦਾ ਮੈਨੂੰ ਨੰਬਰ ਨਹੀਂ ਮਿਲਿਆ। ਜਿਨ੍ਹਾਂ ਦਾ ਵੀ ਇਹ ਸੂਟ ਸੀ ਆਰਡਰ ਕੀਤਾ ਹੋਇਆ ਸੀ, ਬੋਥ ਸਾਈਡ 'ਤੇ ਪੈਨਲ ਬਣਦੇ ਨੇ ਇੱਦਾਂ, ਅਤੇ ਉਹ ਮੈਨੂੰ ਮੈਸੇਜ ਕਰ ਦਿਓ ਅਤੇ ਆਪਾਂ ਉਹਨਾਂ ਦਾ ਸੂਟ ਹੈ ਜਿਹੜਾ ਡਿਸਪੈਚ ਕਰ ਦਾਂਗੇ। ਉਹਨਾਂ ਨੇ ਮਾਡਲ ਵਾਲਾ ਹੀ ਫੋਟੋ ਦੇਖ ਕੇ ਆਪਣੇ ਕੋਲੋਂ ਜਿਹੜਾ ਆਰਡਰ ਪਾਇਆ ਸੀ। ਬਾਕੀ ਆਪਣੇ ਕੋਲ ਇਹ ਵਾਲੇ ਸਾਰੇ ਸੂਟ ਰੈਡੀ ਟੂ ਡਿਸਪੈਚ ਨੇ। ਅਗਰ ਤੁਹਾਨੂੰ ਇਹਨਾਂ 'ਚੋਂ ਵੀ ਕੋਈ ਵੀ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਸਾਡੇ ਕੋਲੋਂ ਜਿਹੜਾ ਆਰਡਰ ਕਰ ਸਕਦੇ ਹੋ। ਜਲਦੀ ਹੀ ਵੀਰੇ ਆਪਣੇ ਕੋਲੇ ਜਿਹੜੀ ਟੀ ਦੀ ਕਲੈਕਸ਼ਨ ਆਈ ਹੋਈ ਆ, ਏਕੇ ਟੈਕਸ ਬ੍ਰੈਂਡ ਨੇ ਜਿਹੜੀ ਇਹ ਵਾਲੀ ਕਲੈਕਸ਼ਨ ਬਣਾਈ ਸੀ ਆਪਾਂ ਨੇ। ਮੈਂ ਤੁਹਾਨੂੰ ਇੱਕ ਨਾ ਦਾ ਸੂਟ ਦਿਖਾ ਦਿੰਦੀ ਹਾਂ। ਬਹੁਤ ਹੀ ਸੋਹਣਾ ਸਟੱਫ ਹੈਗਾ। ਇਹਦੀ ਵੀ ਆਪਾਂ ਜਲਦੀ ਹੀ ਵੀਡੀਓ ਲੈ ਕੇ ਆਵਾਂਗੇ। ਕਈ ਮੇਰੀਆਂ ਭੈਣਾਂ ਨੇ ਜਿੱਦਾਂ ਇਹ ਵਾਲੀ ਬਾਟਮ ਨਾਲ ਇਹ ਵਾਲੀ ਸ਼ਰਟ ਬਣਾਉਣੀ ਹੈ, ਇਹ ਵਾਲੀ ਸ਼ਰਟ ਵੀ ਬਣਾ ਸਕਦੇ ਹੋ। ਅਗਰ ਇਕੱਲਾ 5 ਮੀਟਰ ਦਾ ਸੂਟ ਲੈਣਾ ਤਾਂ ਤੁਸੀਂ 5 ਮੀਟਰ ਦਾ ਸੂਟ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਇਹ ਵਾਲੇ ਸੂਟ ਵੀ ਆਏ ਨੇ ਸਾਰੇ।
ਇਹਨਾਂ ਦੀ ਵੀਡੀਓ ਵੀ ਆਪਾਂ ਜਲਦੀ ਹੀ ਅਪਲੋਡ ਕਰਾਂਗੇ ਜੀ। ਇੱਕ ਆਪਣੇ ਕੋਲੇ ਬਰਬਰੀ ਦੇ ਇਹ ਵਾਲੇ ਸੂਟ ਆਏ ਨੇ, ਇਹਨਾਂ ਦੀ ਵੀਡੀਓ ਵੀ ਜਲਦੀ ਅਪਲੋਡ ਕਰਾਂਗੇ। ਆਪਾਂ ਇਸ ਵਾਰ ਨਾ ਚਿਕਨ ਦੀਆਂ ਬਾਟਮਾਂ ਨਾਲ ਇਹ ਵਾਲੀਆਂ ਸ਼ਰਟਾਂ ਲਗਾਈਆਂ ਹੋਈਆਂ ਨੇ ਜੀ। ਇਹਨਾਂ ਸਾਰਿਆਂ ਦੀਆਂ ਵੀਡੀਓ ਜਲਦੀ ਅਪਲੋਡ ਕਰਾਂਗੇ ਜੀ। ਜਿਹੜੇ ਵੀ ਸੂਟ ਆਪਣੇ ਕੋਲੇ ਸਿੰਗਲ ਸਿੰਗਲ ਰਹਿ ਜਾਂਦਾ, ਉਹਨਾਂ ਦੀ ਵੀ ਵੀਡੀਓ ਆਪਾਂ ਟਰਾਈ ਕਰਾਂਗੇ ਵੀ ਜਲਦੀ ਹੀ ਅਪਲੋਡ ਕਰ ਦਈਏ। ਫਿਲਹਾਲ ਆਹ ਵਾਲੇ ਸੂਟ ਜਿਹੜੇ ਮੈਂ ਅੱਜ ਪਾਏ ਨੇ, ਇਹਨਾਂ 'ਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਜਿੱਦਾਂ ਕਿ ਹੁਣ ਅੱਗੇ ਤੀਆਂ ਦਾ ਆਪਣਾ ਤਿਉਹਾਰ ਆ ਰਿਹਾ ਹੈਗਾ, ਤਾਂ ਉਹਦੇ ਲਈ ਆਪਾਂ ਨੇ ਜਿਹੜੇ ਆ ਮੋਰਨੀ ਵਾਲੇ ਸਪੈਸ਼ਲ ਡਿਜ਼ਾਈਨ ਆ ਜਿਹੜਾ ਰੈਡੀ ਕੀਤਾ, ਬਹੁਤ ਹੀ ਟਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ। ਪਹਿਲਾਂ ਵੀ ਲਾਸਟ ਈਅਰ ਵੀ ਰੈਡੀ ਕੀਤੇ ਸੀ, ਉਸ ਤੋਂ ਲਾਸਟ ਈਅਰ ਵੀ ਰੈਡੀ ਕੀਤੇ ਸੀ। ਇਸ ਵਾਰ ਫੇਰ ਆਪਾਂ ਨੇ ਇਹਨਾਂ ਦਾ 20 ਸੂਟ ਰੈਡੀ ਕੀਤੇ ਸੀ। ਇਹਦੇ ਵਿੱਚ ਸਿਰਫ ਆਪਣੇ ਕੋਲੇ ਜਿਹੜੇ ਆ 2 ਸੂਟ ਐਕਸਟਰਾ ਬਚੇ ਹੈਗੇ, ਇੱਕ ਇਹ ਵਾਲਾ, ਇੱਕ ਇਹ ਵਾਲਾ। ਆਪਾਂ ਨੇ ਪਿਓਰ ਕਾਟਨ ਦੇ ਉੱਪਰ ਇਹ ਵਾਲੇ ਜਿਹੜੇ ਸਾਰੇ ਸੂਟ ਹੈ ਰੈਡੀ ਕੀਤੇ ਆ ਜੀ। ਜੇ ਕੋਈ ਮੇਰੀ ਭੈਣ ਆਪਣੀ ਸਿਟੀ ਦੇ ਵਿੱਚ ਪਾਰਸਲ ਕਰਵਾਉਣਾ ਚਾਹੁੰਦੇ, ਸਾਡੇ ਕੋਲ ਆਪਣੀ ਸਿਟੀ ਦੇ ਵਿੱਚ ਪਾਰਸਲ ਵੀ ਜਿਹੜਾ ਕਰਵਾ ਸਕਦੇ ਹੋ ਜੀ। ਜੇ ਤੁਸੀਂ ਸਾਡੇ ਕੋਲੋਂ ਆ ਕੇ ਬਾਏ ਕਰਨਾ ਚਾਹੁੰਦੇ ਹੋ, ਸਾਡੇ ਕੋਲੋਂ ਆ ਕੇ ਵੀ ਬਾਏ ਕਰ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ ਤਾਂ ਭੈਣੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ। ਐਂਡ ਜੇ ਕੋਈ ਮੇਰੀ ਭੈਣ ਸਾਡੇ ਤੋਂ ਮਸ਼ੀਨ ਦਾ ਕੰਮ ਸਿੱਖਣਾ ਚਾਹੁੰਦੇ ਨੇ ਤਾਂ ਉਹ ਮਸ਼ੀਨ ਦਾ ਕੰਮ ਵੀ ਸਾਡੇ ਕੋਲੋਂ ਸਿੱਖ ਸਕਦੇ ਹੋ ਜੀ। ਇਹ ਸਾਰੇ ਸੂਟ ਆਪਾਂ ਆਪਣੀਆਂ ਮਸ਼ੀਨਾਂ 'ਤੇ ਹੀ ਰੈਡੀ ਕਰਦੇ ਹਾਂ। ਮੈਂ ਤੁਹਾਨੂੰ ਮਸ਼ੀਨਾਂ 'ਤੇ ਇੱਕ ਵਾਰ ਤਿਆਰ ਹੁੰਦੇ ਵੀ ਦਿਖਾ ਦਿੰਦੀ ਹਾਂ। ਇਹ ਆਪਣੀਆਂ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇਗੀਆਂ। ਫਿਲਹਾਲ ਲਾਈਟ ਗਈ ਹੋਈ ਹੈਗੀ। ਇਹਨਾਂ ਦੇ ਉੱਪਰ ਆਪਾਂ ਸਾਰੇ ਤਿਆਰ ਕਰਦੇ ਹਾਂ। ਜਿੱਦਾਂ ਆਪਣੇ ਕੋਲੇ ਇਹਦੀ ਵੀਡੀਓ ਵੀ ਜਲਦੀ ਅਪਲੋਡ ਕਰਾਂਗੇ। ਇਹਦੇ ਧਾਗਿਆਂ ਦੀ ਜਿਹੜੀ ਹਜੇ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਆ। ਜਿੱਦਾਂ ਇਹ ਵਾਲੇ ਵੀ ਸਾਰੇ ਰੈਡੀ ਹੋ ਰਹੇ ਨੇ, ਇਹਨਾਂ 'ਚੋਂ ਜਿਹੜੇ ਸੂਟ ਐਕਸਟਰਾ ਰੈਡੀ ਹੋ ਰਹੇ ਨੇ ਉਹਨਾਂ ਦੀ ਵੀਡੀਓ ਵੀ ਆਪਾਂ ਜਲਦੀ ਹੀ ਅਪਲੋਡ ਕਰਾਂਗੇ ਜੀ। ਵੀਡੀਓ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਸਾਰਾ ਕੰਮ ਆਪਾਂ ਆਪ ਖੁਦ ਆਪਣੇ ਹੱਥੀਂ ਤਿਆਰ ਕਰਕੇ ਹੀ ਭੇਜਦੇ ਹਾਂ ਜੀ। Thank you ਜੀ।